ਟੀਚਰਾਂ ਦਾ ਬਹੁਤਾ ਬਹੁਤਾ ਧੰਨਵਾਦ। ਅਸੀਂ ਟੀਚਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਸਲਾਹ ਹੋਈ ਤੇ ਬੱਚੇ ਨਾਲ ਲੈ ਕੇ ਆਏ ਨੇ। ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ। ਇਸ ਕਰਕੇ ਤੁਹਾਡੇ ਕੋਲ 10 ਮਿੰਟ ਨੇ।
ਅੱਜ ਜਿਹੜਾ ਮੁਕਾਬਲਾ ਦਸਤਾਰਬੰਦੀ ਤੇ ਦਮਾਲੇ ਮੁਕਾਬਲੇ ਕਰਵਾਏ ਜਾ ਰਹੇ ਨੇ। ਦਸਤਾਰਬੰਦੀ ਮੁਕਾਬਲਾ ਲੜਕਿਆਂ ਦਾ ਕਰਵਾਇਆ ਜਾ ਰਿਹਾ ਹੈ ਤੇ ਦਮਾਲੇ ਮੁਕਾਬਲੇ ਲੜਕੀਆਂ ਦੇ ਕਰਵਾਏ ਜਾ ਰਹੇ ਨੇ। ਲੜਕਿਆਂ ਦੇ ਵਿੱਚ ਤਿੰਨ ਗਰੁੱਪ ਬਣਾਏ ਨੇ। ਸਕੂਲਾਂ ਦੇ ਬੱਚੇ ਨੇ, ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਦਾ ਇੱਕ ਸਕੂਲ ਹੈ, ਛੇਵੀਂ ਤੋਂ ਲੈ ਕੇ ਅੱਠਵੀਂ ਕਲਾਸ ਦਾ ਦੂਸਰਾ ਗਰੁੱਪ ਹੈ ਔਰ ਨੌਵੀਂ ਤੋਂ 12ਵੀਂ ਤੱਕ ਦਾ ਜਿਹੜਾ ਤੀਸਰਾ ਗਰੁੱਪ ਹੈ। ਬੱਚੀਆਂ ਦਮਾਲੇ ਵਾਸਤੇ ਆਲ ਓਪਨ ਹੈ, ਜਿਹੜੀ ਮਰਜ਼ੀ ਬੱਚੀ ਪਾਰਟੀਸਪੇਟ ਕਰੇ। ਅਸੀਂ ਉਤਸ਼ਾਹ ਕਰਨਾ ਬੱਚਿਆਂ ਨੂੰ ਵੀ ਆਪਣੇ ਵਿਰਸੇ ਨਾਲ ਜੁੜੋ। ਤੇ ਇਹ ਜਿਹੜਾ ਸਾਰੇ ਸਮਾਗਮ ਨੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੋਹੜਾ ਸਾਹਿਬ, ਜਿਨ੍ਹਾਂ ਦੀ 100 ਸਾਲਾ ਜਨਮ ਸ਼ਤਾਬਦੀ ਹੈ, ਉਹਦੇ ਸੰਬੰਧ ਵਿੱਚ ਜਥੇਦਾਰ ਗੁਰਚਰਨ ਸਿੰਘ ਟੋਹੜਾ ਚੈਰੀਟੇਬਲ ਟਰਸਟ ਅਤੇ ਟੋਹੜਾ ਕਬੱਡੀ ਕੱਪ ਨੇ ਇੱਕ ਸਮਾਗਮ ਦੀ ਲੜੀ ਉਲੀਕੀ ਸੀ। ਪਹਿਲਾਂ ਆਪਣਾ ਵਾਤਾਵਰਨ ਸੰਭਾਲ ਲਹਿਰ ਆਰੰਭ ਹੋਈ ਵੀ ਹੈ, ਹੁਣ ਅੱਜ ਦਸਤਾਰ ਮੁਕਾਬਲੇ ਵੱਡੀ ਪੱਧਰ 'ਤੇ ਕਰਵਾ ਰਹੇ ਹਾਂ, ਜਿੱਥੇ ਅਸੀਂ ਟੋਹੜਾ ਸਾਹਿਬ ਨੂੰ ਯਾਦ ਕਰਦੇ ਹਾਂ, ਬੱਚਿਆਂ ਨੂੰ ਵਿਰਸੇ ਨਾਲ ਜੋੜਦੇ ਹਾਂ, ਗੁਰੂ ਪਾਤਸ਼ਾਹ ਦੀ ਬਖਸ਼ੀ ਸਰਦਾਰੀ ਨਾਲ ਜੋੜਦੇ ਹਾਂ, ਉੱਥੇ ਅਸੀਂ ਉਹਨੂੰ ਟੋਹੜਾ ਸਾਹਿਬ ਨੂੰ ਸਤਿਕਾਰ ਵੀ ਭੇਟ ਕਰਨਾ ਹੈ। ਸਾਡੇ ਬੱਚਿਆਂ ਨੂੰ ਸਿੱਖ ਧਰਮ ਵਾਲੇ ਪਾਸੇ ਆਪਣੀਆਂ ਸਰਦਾਰੀਆਂ ਨਾਲ ਜੋੜਨਾ ਸਾਡਾ ਇਹ ਮਕਸਦ ਹੈ ਜੀ।
ਸਰ, ਕਿੰਨੇ ਕੁ ਬੱਚੇ ਹੈਗੇ ਆ ਜਿਹੜੇ ਅੱਜ ਪਾਰਟੀਸਪੇਟ ਕੀਤੇ ਜਾ ਰਹੇ ਨੇ?
1000 ਦੇ ਕਰੀਬ ਸਾਡਾ ਟਾਰਗੇਟ ਵੀ ਬੱਚਾ ਕੋਲ ਪਹੁੰਚੂਗਾ ਜੀ। ਤੁਸੀਂ ਵੇਖ ਰਹੇ ਹੋ, ਬਹੁਤ ਵੱਡੀ ਗਿਣਤੀ ਬੱਚੇ ਸਕੂਲਾਂ ਦੇ ਆ ਰਹੇ ਨੇ, ਬੱਚੀਆਂ ਆਈਆਂ ਨੇ ਤੇ ਮਹਾਰਾਜ ਕਿਰਪਾ ਕਰੇ, ਗੁਰੂ ਅਸੀਸ ਬਖਸ਼ੇ, ਸੰਗਤ ਸਹਿਯੋਗ ਕਰੇ, 1000 ਦਾ ਟਾਰਗੇਟ ਅਸੀਂ ਆਰਾਮ ਨਾਲ ਪੂਰਾ ਕਰ ਲਾਂਗੇ, 1000 ਬੱਚਾ ਪਾਰਟੀਸਪੇਟ ਕਰੂਗਾ।
ਇਹਨਾਂ ਬੱਚਿਆਂ ਨੂੰ ਕੋਈ ਇਨਾਮ ਵੀ ਦਿੱਤਾ ਜਾਊਗਾ?
ਬਿਲਕੁਲ ਜੀ, ਜਿਹੜਾ ਤਾਂ ਬੱਚਾ ਹੈਗਾ ਇਹ ਗਰੁੱਪ ਨੌਵੀਂ ਤੋਂ 12ਵੀਂ ਵਾਲਾ, ਉਹਨਾਂ ਨੂੰ ਅਸੀਂ 3100 ਰੁਪਈਆ, 2100 ਰੁਪਏ, 1500, ਫਸਟ, ਸੈਕਿੰਡ, ਥਰਡ ਨੂੰ ਇਨਾਮ ਦੇ ਰਹੇ ਹਾਂ। ਤੇ ਜਿਹੜਾ ਦੂਜਾ ਛੇਵੀਂ ਤੋਂ ਅੱਠਵੀਂ ਵਾਲਾ ਗਰੁੱਪ ਹੈ, 2100, 1500, 1100। ਜਿਹੜਾ ਛੋਟਾ ਗਰੁੱਪ ਹੈ ਬੱਚਿਆਂ ਦਾ, ਉਹਨੂੰ 1500, 1100 ਤੇ 900। ਬੇਟੀਆਂ ਨੂੰ ਅਸੀਂ 3100, 2100, 1500, ਇਹਦਾ ਕੈਸ਼ ਪ੍ਰਾਈਜ਼ ਹੈ। ਇਹਨਾਂ ਨੂੰ ਨਾਲ ਇੱਕ ਮੋਮੈਂਟੋ ਦੇਵਾਂਗੇ। ਜਿਹੜਾ ਬੱਚਾ ਹਰ ਪਾਰਟੀਸਪੇਟ ਕਰੂਗਾ, ਉਹਨੂੰ ਇੱਕ ਸਰਟੀਫਿਕੇਟ ਤੇ ਇੱਕ ਮੈਡਲ ਦਿੱਤਾ ਜਾਊਗਾ।
ਸਰ, ਕੀ ਲੱਗਦਾ ਇੱਦਾਂ ਦੇ ਉਪਰਾਲੇ ਨਾਲ ਜਿਹੜੇ ਅੱਜ ਦੀ ਜਨਰੇਸ਼ਨ ਨਸ਼ੇ ਵੱਲ ਤੁਰਦੀ ਹੈ, ਘਟੇਗੀ ਥੋੜ੍ਹੀ ਜਿਹੀ, ਕਿਉਂਕਿ ਗੁਰੂ ਘਰ ਨਾਲ ਜੁੜੇ ਹੁੰਦੇ ਨੇ?
ਬਿਲਕੁਲ ਜੀ, ਟੋਹੜਾ ਸਾਹਿਬ ਸਿੱਖਾਂ ਦਾ ਰੋਲ ਮਾਡਲ ਸੀ। ਸਿੱਖ ਕਿਹੋ ਜਿਹਾ ਹੁੰਦਾ, ਉਹਦਾ ਕੀ ਕਿਰਦਾਰ ਹੁੰਦਾ, ਉਹਦੀ ਮਿਸਾਲ ਸੀ ਜਥੇਦਾਰ ਟੋਹੜਾ। ਅਸੀਂ ਉਹਦੀ ਸ਼ਤਾਬਦੀ ਮਨਾ ਰਹੇ ਹਾਂ। ਅਸੀਂ ਜਿੱਥੇ ਬੱਚਿਆਂ ਨੂੰ ਇਸ ਪਾਸੇ ਪ੍ਰੇਰਿਤ ਕਰਦੇ ਹਾਂ, ਨਾਲ ਅਸੀਂ ਕਹਿੰਦੇ ਵੀ ਉਹਦੀ ਜੀਵਨ ਤੋਂ ਸੇਧ ਲੈ ਕੇ ਚੰਗੇ ਸਿੱਖ ਬਣੀਏ ਆਪਾਂ। ਜਿਸ ਤਰ੍ਹਾਂ ਜੀਵਨ ਟੋਹੜਾ ਸਾਹਿਬ ਇੱਥੇ ਦੁਨੀਆ ਵਿੱਚ ਜੀ ਕੇ ਗਿਆ ਹੈ, ਤਿਆਗ ਦੀ ਮੂਰਤ ਸੀ, ਇੱਕ ਸੇਵਾਦਾਰ ਉਹ ਸੀਗਾ ਇਨਸਾਨ, ਤੇ ਉਹਦੇ ਜ਼ਿੰਦਗੀ ਤੋਂ ਸੇਧ ਲੈ ਕੇ ਕੋਸ਼ਿਸ਼ ਹੈ ਵੀ ਅਸੀਂ ਵੀ ਚੰਗੇ ਪਾਸੇ ਚੱਲ ਕੇ ਗੁਰੂ ਵਾਲੇ ਬਣੀਏ ਔਰ ਕੌਮ ਦੀ।